ਨਮਸਕਾਰ, ਸਤਿ ਸ੍ਰੀ ਅਕਾਲ। NS live ਤੇ ਤੁਹਾਡਾ ਸਵਾਗਤ ਹੈ। ਫਾਜ਼ਿਲਕਾ ਪੁਲਿਸ ਨੂੰ ਮਿਸ਼ਨ ਨਿਸ਼ਚੈ ਤਹਿਤ ਮਿਲੀ ਵੱਡੀ ਕਾਮਯਾਬੀ। ਇੱਕ ਨਸ਼ਾ ਤਸਕਰ ਨੂੰ ਕਾਰ ਸਹਿਤ ਕਾਬੂ ਕਰਕੇ 530 ਗ੍ਰਾਮ ਹੈਰੋਇਨ, ਤਿੰਨ ਜਿੰਦਾ ਕਾਰਤੂਸ ਅਤੇ ਤਿੰਨ ਮੋਬਾਈਲ ਕੀਤੇ ਬਰਾਮਦ। ਫਾਜ਼ਿਲਕਾ ਜ਼ਿਲ੍ਹਾ ਪੁਲਿਸ ਕਪਤਾਨ ਸ਼੍ਰੀ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਹੇਠ ਜ਼ਿਲ੍ਹਾ ਫਾਜ਼ਿਲਕਾ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਤਾਂ ਜੋ ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕੇ। ਨਿਸ਼ਾ ਸ਼ਰਮਾ ਦੀ ਰਿਪੋਰਟ, NS live.
ਹਲੇ ਨਾ ਸਾਡੇ ਕੋਲ ਫਾਰਵਰਡ ਬੈਕਵਰਡ ਲਿੰਕ ਹੈਗੇ ਆ, ਬਟ ਜੋ ਹਲੇ ਇਸ ਸਟੇਜ ਤੇ, ਮੁੱਢਲੀ ਸਟੇਜ 'ਚ ਦੱਸਿਆ, ਤਾਂ ਉਹਦੇ ਨਾਲ ਨਾ ਫਾਇਦਾ ਪਹੁੰਚ ਸਕਦਾ। ਕਾਫੀ ਲਿੰਕਸ ਨੇ। ਆਉਣ ਵਾਲੇ ਟਾਈਮ ਤੇ ਅਸੀਂ ਇਹਨੂੰ ਗ੍ਰਿਫਤਾਰ ਵੀ ਕਰਾਂਗੇ ਤੇ ਫਿਰ ਜਲਦੀ ਹੀ ਤੁਹਾਨੂੰ ਜਿਹੜਾ ਹੈਗਾ ਦੁਬਾਰਾ ਦੱਸਾਂਗੇ।
ਸਰ, ਜਿਹੜੇ ਮਿਸ਼ਨ ਨਿਸ਼ਚੈ ਦੇ ਅੰਡਰ ਗਤੀਵਿਧੀਆਂ ਕੀਤੀਆਂ ਜਾ ਰਹੀਆਂ, ਉਹਦਾ ਹੀ ਪਾਰਟ ਮੰਨਿਆ, ਉਹਦਾ ਹੀ ਫਾਇਦਾ ਮੰਨਿਆ ਜਾ ਸਕਦਾ ਜਿਹੜੀ ਹੁਣ ਦੀ ਰਿਕਵਰੀ ਹੈ?
ਇੱਕ ਪਹਿਲਾਂ ਤੁਸੀਂ ਦੱਸੋ ਕੀ ਕਹਿ ਰਹੇ ਕੁਐਸਚਨ ਤੁਹਾਡਾ। ਪਹਿਲਾਂ ਉਹਨਾਂ ਕੋਲੇ ਪਹਿਲਾਂ ਪਰਚੇ ਅਸੀਂ ਪਤਾ ਕਰਾ ਰਹੇ ਹਾਂ ਰਿਕਾਰਡ ਤੇ। ਹੁਣ ਤੱਕ ਪਤਾ ਲੱਗਿਆ ਕਿ ਹਲੇ ਪਰਚਾ ਉਹਨਾਂ ਦਾ ਹਲੇ ਕੋਈ ਸਾਹਮਣੇ ਨਹੀਂ ਆਇਆ ਸਾਡੇ ਕੋਲੇ ਕੀ ਹੈਗਾ।
ਇਹ ਮਿਸ਼ਨ ਨਿਸ਼ਚੈ ਦੀ ਰਿਫਲੈਕਸ਼ਨ ਹੀ ਹੈ ਸਰ?
ਦੇਖੋ, ਮਿਸ਼ਨ ਨਿਸ਼ਚੈ ਜਿਹੜਾ ਕੰਟੀਨਿਊ ਹੋਇਆ ਸੀਗਾ, ਮੇਰੇ ਤੋਂ ਪਹਿਲਾਂ ਵੀ ਚੱਲ ਰਿਹਾ ਸੀ ਤੇ ਤੁਸੀਂ ਦੇਖਿਆ ਤੁਹਾਡੇ ਹੀ ਰਾਹੀਂ ਮਿਸ਼ਨ ਜਿਹੜਾ ਹੈਗਾ ਉਹ ਕਾਮਯਾਬ ਹੋ ਰਿਹਾ। ਤੁਸੀਂ ਉਹਨੂੰ ਪ੍ਰੈਸ ਕਵਰੇਜ ਵੀ ਦੇ ਰਹੇ ਹੋ। ਸਾਡੇ ਮਿਸ਼ਨ ਨਿਸ਼ਚੈ ਟੀਮਾਂ ਕੰਮ ਵੀ ਕਰ ਰਹੀਆਂ ਹੈਗੀਆਂ। ਸੋ ਇਸੇ ਤਰ੍ਹਾਂ ਹੀ ਅਸੀਂ ਜਿਹੜਾ ਹੈਗਾ ਇਹਨੂੰ ਚਲਾਉਂਦੇ ਰਵਾਂਗੇ। ਆ ਪਿੱਛੇ ਵੀ ਅਸੀਂ ਹੁਣ 1.5 ਕਿਲੋ ਅਫੀਮ ਫੜੀ ਸੀਗੀ ਸਮਗਲਰਸ ਤੋਂ ਤੇ ਬਾਕੀ ਡਰੱਗ ਪੈਡਲਰਸ ਦਾ, ਜਿਹੜੇ ਡਰੱਗ ਪੈਡਲਰਸ ਨੋਮੀਨੇਟ ਹੋਏ ਨੇ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਉਹਨਾਂ ਚੋਂ ਅੱਜ ਮਤਲਬ ਕੱਲ੍ਹ ਦੇ ਰਾਤ ਅਸੀਂ ਮੁਹਿੰਮ ਚਲਾਈ ਸੀ, ਜਿਨ੍ਹਾਂ ਚੋਂ 8 ਡਰੱਗ ਪੈਡਲਰਸ ਜਿਹੜੇ ਕਿ ਲਿਸਟ ਅਸੀਂ ਗ੍ਰਿਫਤਾਰ ਕੀਤੇ ਆ। ਗ੍ਰਿਫਤਾਰ ਕਰਕੇ ਉਹਨਾਂ ਤੇ ਕਾਰਵਾਈ ਕਰਕੇ ਉਹਨੂੰ ਕੋਰਟ 'ਚ ਪੇਸ਼ ਕੀਤਾ ਹੈਗਾ ਤੇ ਇਹ ਕੰਟੀਨਿਊ ਮੁਹਿੰਮ ਚੱਲ ਰਹੀ ਹੈਗੀ ਹੈ। ਡੀਜੀਪੀ ਸਰ ਦੀਆਂ ਇੰਸਟਰਕਸ਼ਨਸ ਤੇ ਜਿਹੜਾ ਹੈਗਾ ਅਸੀਂ ਡਰੱਗ ਪੈਡਲਰਸ ਨੂੰ ਜਾਂ ਜਿਹੜੇ ਸਾਡੇ ਐਨਡੀਪੀਐਸ 'ਚ ਬੰਦੇ ਅਕਿਊਜ਼ ਹੈਗੇ ਆ ਪਰ ਹਲੇ ਫੜੇ ਨਹੀਂ ਗਏ, ਉਹਨਾਂ ਦੇ ਖਿਲਾਫ ਵੀ ਬਹੁਤ ਮੁਹਿੰਮ ਚੱਲ ਰਿਹਾ ਸਾਰੇ ਪੰਜਾਬ 'ਚ।
ਸਰ, ਜਿਹੜੇ ਰੌਂਦ ਬਰਾਮਦ ਹੋਏ ਨੇ, ਉਹਦੀ ਰਿਵਾਲਵਰ ਜਾਂ ਕੋਈ ਪਿਸਤਲ ਦੱਸੀ ਗਈ ਕਿੱਥੋਂ ਹੈ ਜਾਂ ਕਿੱਥੋਂ ਕਿਸ ਤੋਂ?
ਨਹੀਂ, ਇਹ ਜਿਹੜੇ ਰੌਂਦ ਬਰਾਮਦ ਹੋਏ ਆ, ਹੈ ਤਾਂ 3 mm ਦੇ ਨੇ ਤੇ ਪਲੱਸ ਉਹਨਾਂ ਚੋਂ ਤਿੰਨ ਰੌਂਦ ਹੈਗੇ ਆ, ਇੱਕ ਜਿਹੜਾ ਹੈਗਾ ਉਹ ਚੱਲਿਆ ਹੋਇਆ ਹੈਗਾ। ਸੋ ਉਹਦੇ ਚ ਵੈਪਨ ਨਾ ਮਿਲਣ ਕਰਕੇ ਜਿਹੜਾ ਹੈਗਾ ਉਹ ਅਸੀਂ ਹਲੇ ਪ੍ਰੋਪਰ ਨਹੀਂ ਕਲੀਅਰ ਕਰ ਪਾ ਸਕਦੇ।
ਪੁਲਿਸ ਨੂੰ ਕੀ ਸ਼ੰਕਾ ਲੱਗਦੀ ਹੈ ਕਿ ਕਿਸ ਤੇ ਤਰ੍ਹਾਂ
ਸਾਨੂੰ ਸ਼ੰਕਾ ਹੈ ਕਿ ਇਹ ਜਿਹੜੇ ਡਰੱਗਸ ਤਾਂ ਨੋ ਡਾਊਟ ਇਹਨਾਂ ਹੋਰ ਵੀ ਇਹਨਾਂ ਨੇ ਕਰੀ ਹੋਣੀ ਆ ਤੇ ਖੇਪ ਇਹ ਤੋਂ ਵੱਡੀ ਹੋਣੀ ਆ, ਘੱਟ ਨਹੀਂ ਹੋਣੀ। ਐਂਡ ਪਿਸਟਲ ਜਿਹੜੇ ਹੈਗੇ ਆ, ਇਹ pistol is a part of, ਜਦੋਂ ਵੀ ਕੋਈ ਸਮਗਲਿੰਗ ਹੁੰਦੀ ਹੈ ਤਾਂ ਇਹ ਇੱਕ ਪਾਰਟ ਹੁੰਦਾ ਨਾਲ ਕਨਸਾਈਨਮੈਂਟ the, but ਇਹਨੂੰ ਡੀਪਲੀ ਜਾਵਾਂਗੇ ਤਾਂ ਅਸੀਂ ਦੱਸ ਪਾਵਾਂਗੇ।
ਕੀ ਸ਼ੰਕਾ ਹੈ ਕਿ ਇਹ ਰਾਜਸਥਾਨ ਤੋਂ ਕ੍ਰੋਸ ਕਰਕੇ ਆਈ ਹੈ ਬਾਰਡਰ ਤੋਂ ਕਿ ਇਧਰਲੇ ਮੈਟਰ
ਨਹੀਂ, ਸਾਨੂੰ ਕੀ ਇਹ ਹੈ ਜੀ ਕਿ ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ, ਪੰਜਾਬ ਸਰਕਾਰ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਸਪੈਸ਼ਲ ਇੰਸਟਰਕਸ਼ਨ ਜਿਹੜੀਆਂ ਹੈਗੀਆਂ ਨੇ ਡਰੱਗਸ ਦੇ ਰਿਲੇਟਡ, ਹੁਣ ਕੀਤੀਆਂ ਜਾ ਰਹੀਆਂ ਨੇ। ਸੋ ਸਾਰੇ ਪੰਜਾਬ ਵਿੱਚ ਡਰੱਗ ਰਿਲੇਟਡ ਮੁਹਿੰਮ ਚੱਲ ਰਹੀ ਹੈ, ਡਰੱਗ ਅਵੇਅਰਨੈਸ ਲਈ ਵੀ, ਤੇ ਉਸ ਤੋਂ ਬਾਅਦ ਜਿਹੜੇ ਡਰੱਗ ਪੈਡਲਰਸ ਨੇ ਉਹਨਾਂ ਨੂੰ ਜਿਹੜੀ ਹੈਗੀ ਆ ਰਗੜੇ ਹੱਥੀਂ ਲੈਣ ਦੀ ਜਿਹੜੀ ਮੁਹਿੰਮ ਜਾਰੀ ਹੈ। ਇਸੇ ਮੁਹਿੰਮ ਦੌਰਾਨ 28 ਤਰੀਕ ਨੂੰ, 28 ਅਗਸਤ ਨੂੰ ਜਿਹੜਾ ਸਾਡੇ ਇੰਸਪੈਕਟਰ ਨਰਿੰਦਰ ਸਿੰਘ CIA incharge ਜਿਹੜੇ ਰਹਿਨਮਾਈ ਹੇਠ ਸੁਖੇਰਾ ਪਿੰਡ ਵੱਲ ਗਸ਼ਤ ਕਰ ਰਹੇ ਸੀਗੇ ਸਦਰ ਜਲਾਲਾਬਾਦ ਸਾਈਡ, ਤੇ ਉਹ ਗਸ਼ਤ ਦੇ ਦੌਰਾਨ ਉਹਨਾਂ ਨੂੰ ਇੱਕ ਕਾਰ ਆਉਂਦੀ ਦਿਖੀ ਔਰਾ, ਤੇ ਉਸ ਔਰਾ ਸੈਂਟਰੋ, ਔਰਾ ਹੁੰਡਾਈ ਸੈਂਟਰੋ ਦਿਖੀ ਤੇ ਉਹ ਰਾਜਸਥਾਨ ਦਾ ਨੰਬਰ ਸੀਗਾ। ਤੇ ਜਦੋਂ ਨੇੜੇ ਪਹੁੰਚੇ ਤਾਂ ਸਾਡੀ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਡਰਾਈਵਰ ਸਾਈਡ ਬੰਦਾ ਬੈਠਾ ਸੀਗਾ, ਕਿਉਂਕਿ ਉਹ ਡਰਾਈਵ ਕਰ ਰਿਹਾ ਸੀ, ਉਹਨੂੰ ਜ਼ਿਆਦਾ ਅਵੇਅਰ ਸੀਗਾ, ਤੇ ਉਹ ਨਾ ਉੱਥੇ ਹੀ ਜਿਹੜਾ ਆਪਣਾ ਸਟੀਅਰਿੰਗ ਛੱਡ ਕੇ ਭੱਜ ਲਿਆ। ਤੇ ਜਿਹੜਾ ਨਾਲ ਕੰਡਕਟਰ ਸਾਈਡ ਬੈਠਾ ਸੀਗਾ, ਦੋ ਹੀ ਜਣੇ ਸੀ, ਤੇ ਉਹ ਵੀ ਤਾਕੀ ਖੋਲ੍ਹ ਕੇ ਭੱਜਣ ਲੱਗਿਆ ਤਾਂ ਸਾਡੀ ਟੀਮ ਨੇ ਕਾਬੂ ਕਰ ਲਿਆ। ਜਦੋਂ ਕਾਬੂ ਕੀਤਾ ਤਾਂ ਉਹਨੇ ਆਪਣਾ ਨਾਮ ਜਿਹੜਾ ਹੈਗਾ ਉਹ ਗੁਰਪ੍ਰੀਤ ਸਿੰਘ ਗੈਰੀ ਦੱਸਿਆ, ਜੋ ਕਿ ਮਲ ਸਿੰਘ, ਸਨ ਆਫ ਮਲ ਸਿੰਘ, ਹਜ਼ਾਰਾ ਰਾਮ ਸਿੰਘ ਵਾਲਾ ਦਾ ਰਹਿਣ ਵਾਲਾ ਹੈ। ਤੇ ਉਸੇ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਜਿਹੜਾ ਉਹਦਾ ਨਾਲ ਦਾ ਸਾਥੀ ਭੱਜਿਆ ਸੀਗਾ, ਉਹ ਸੁਖਵਿੰਦਰ ਸਿੰਘ ਉਰਫ ਸਨੀ, ਇਹ ਚੱਕ ਸੁਖੇਰਾ ਬੂਟਾ ਸਿੰਘ ਵਾਲੇ ਦਾ ਹੀ ਸੀਗਾ, ਜਿਸ ਤੇ ਉਹਨੂੰ ਅਸੀਂ ਜਿੱਥੇ ਉਸ ਪੁਆਇੰਟ ਤੇ ਕਾਬੂ ਕੀਤਾ। ਤੇ ਇਸ ਨੂੰ ਦੇਖਦੇ ਹੋਏ ਉਹਦੇ ਚ ਉਹ ਜਿਹੜਾ ਅਸੀਂ ਗੈਰੀ ਕਾਬੂ ਕੀਤਾ ਤਾਂ ਉਹਦੀ ਪਾਕਟ ਚੋਂ ਮੋਬਾਈਲ ਮਿਲਿਆ। ਤੇ ਉਸੇ ਦੌਰਾਨ ਅਸੀਂ ਜਿਹੜਾ ਹੈਗਾ ਕਾਰ ਨੂੰ ਡਾਊਟ ਹੋਇਆ ਵੀ ਸ਼ੱਕ ਹੈਗਾ, ਇਸ ਕਰਕੇ ਜਿਹੜੇ ਉੱਥੋਂ ਦੇ ਡੀਐਸਪੀ ਜਲਾਲਾਬਾਦ ਉਹਨਾਂ ਨੂੰ ਮੈਸੇਜ ਕੀਤਾ ਗਿਆ, ਜੋ ਕਿ ਉੱਥੇ ਪਹੁੰਚੇ ਵਿਦ ਐਸਐਚਓ। ਤੇ ਉਹਨਾਂ ਨੇ ਜਿਹੜਾ ਹੈਗਾ ਉਸ ਤਰ੍ਹਾਂ ਜਦੋਂ ਸਰਚ ਕੀਤੀ ਗਈ ਤਾਂ ਜਿਹੜਾ ਗੇਅਰ ਬਾਕਸ ਹੈਗਾ ਉਹਦੇ ਚੋਂ ਜਿਹੜਾ ਹੈਗਾ ਚਿੱਟੇ ਮੋਮੀ ਕਾਗਜ਼ ਦੇ ਵਿੱਚ ਉਹਦੇ ਬਾਅਦ 'ਚ ਫੇਰ ਦੁਬਾਰਾ ਡਬਲ ਫਰੇਮ ਚੋਂ ਕੀਤੀ ਹੋਈ ਸੀ, ਤੇ ਜਦੋਂ ਦੇਖਿਆ ਤਾਂ ਉਹਦੇ ਚੋਂ ਹੈਰੋਇਨ ਬਰਾਮਦ ਹੋਈ। ਤੇ ਉਸ ਤੋਂ ਇਲਾਵਾ ਜਦੋਂ ਉਹਨਾਂ ਦਾ ਡੈਸ਼ਬੋਰਡ ਚੈੱਕ ਕੀਤਾ, ਉਹਦੇ 'ਚ ਵੀ ਦੋ ਫੋਨ ਹੋਰ ਮਿਲੇ, ਇੱਕ ਫੋਨ ਉਹਦੇ ਕੋਲ ਮਿਲਿਆ, ਦੋ ਫੋਨ ਹੋਰ ਮਿਲੇ ਹੈਗੇ ਆ। ਤਾਂ ਪ੍ਰੋਪਰ ਜਦੋਂ ਸਰਚ ਕੀਤੀ ਗਈ ਤਾਂ ਉਹਦੇ 'ਚ ਤਿੰਨ ਜਿੰਦਾ ਕਾਰਤੂਸ ਤੇ ਇੱਕ ਜਿਹੜਾ ਹੈਗਾ ਉਹ ਸਪਰਿੰਗ ਹੁੰਦਾ ਜਿਹੜਾ ਹੋਲ ਵਾਲਾ, ਉਹ ਮਿਲਿਆ। ਤੇ ਟੋਟਲ ਜਿਹੜਾ ਹੈਗਾ ਇਹ 530 ਗ੍ਰਾਮ ਹੈਰੋਇਨ ਜਿਹੜੀ ਹੈਗੀ ਹੈ ਬਰਾਮਦ ਕੀਤੀ ਹੈ। ਇਹ ਦੋਨੋਂ ਜਿਹੜੇ ਸਾਥੀ ਨੇ, ਇਹਨਾਂ ਦੀ ਪੁੱਛਗਿੱਛ ਜਾਰੀ ਹੈ ਤਾਂ ਕਿ ਇਹਨਾਂ ਤੋਂ ਅਸੀਂ ਅਗਲਾ ਫਾਰਵਰਡ ਬੈਕਵਰਡ ਲਿੰਕ ਜਿਹੜਾ ਹੈਗਾ ਅਸੀਂ ਕਲੀਅਰ ਕਰ ਸਕੀਏ। ਤੇ ਇਹਦੇ 'ਚ ਜਲਦੀ ਹੀ ਸਾਡੀ ਪੁਲਿਸ ਪਾਰਟੀਆਂ ਲੱਗੀਆਂ ਹੋਈਆਂ ਨੇ, because ਕਿਉਂਕਿ ਇਹ ਇਨਫੋਰਮੇਸ਼ਨ ਸੀਕ੍ਰੇਟ ਹੈ, ਹਲੇ ਅਸੀਂ ਅੱਗੇ ਫਾਰਵਰਡ ਲਿੰਕ ਸਾਡਾ ਜਿਹੜਾ ਹੈਗਾ, ਬੈਕਵਰਡ ਲਿੰਕ ਫੜਾਵਾਂਗੇ। ਇਹਦੇ 'ਚ ਜਿਹੜਾ ਹੈਗਾ ਪੂਰੇ ਉਪਰਾਲੇ ਕੀਤੇ ਜਾ ਰਹੇ ਹੈ ਕਿ ਜਿਹੜਾ ਨਾਲ ਦਾ ਸੁਖਵਿੰਦਰ ਸੁੱਖੀ ਹੈ, ਉਹਨੂੰ ਫੜਿਆ ਜਾਵੇ ਤੇ ਪਲੱਸ ਜਿਹੜਾ ਅੱਗੇ ਜਿਹੜਾ ਫਾਰਵਰਡ ਲਿੰਕ ਹੈਗਾ, ਕਿੱਥੋਂ ਲੈ ਕੇ ਆਏ, ਕਿੱਥੋਂ ਚੱਲਦੇ ਸੀ, ਕੀ ਚੱਲਦੇ, ਇਹ ਜਿਹੜਾ ਹੈਗਾ, ਕਿਉਂਕਿ ਇਹ ਜਿਸ ਹਿਸਾਬ ਦਾ ਇਹਨਾਂ ਕੋਲੋਂ ਰਿਕਵਰੀ ਹੋਈ ਹੈ, ਕਮਰਸ਼ੀਅਲ ਰਿਕਵਰੀ ਹੈ, ਸੋ ਇਸ ਕਰਕੇ ਜ਼ਰੂਰ ਇਹਨਾਂ ਦਾ ਜਿਹੜਾ ਬੈਕਗ੍ਰਾਉਂਡ ਹੈਗਾ ਉਹਦੇ ਤੇ ਸਾਨੂੰ ਪੂਰਾ ਡਾਊਟ ਹੈ। ਤੇ ਸਾਡੀ ਟੀਮ ਜਿਹੜੀ ਹੈਗੀ ਆ, ਸੀਆਈਏ ਇੰਸਪੈਕਟਰ ਤੇ ਡੀਐਸਪੀ ਡੀ, ਸਾਡੇ ਡੀਐਸਪੀ ਜਲਾਲਾਬਾਦ ਮੌਕੇ ਤੇ ਪਹੁੰਚ ਗਏ ਸੀ, ਕਾਰਵਾਈ ਕੀਤੀ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਤੇ ਅਸੀਂ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਵੀ ਡਰੱਗਸ ਨੂੰ ਨੱਥ ਪਾ ਕੇ ਰੱਖਾਂਗੇ। ਸਾਰਿਆਂ ਨੂੰ ਅਪੀਲ ਕਰਦੇ ਆ ਸਾਰੇ ਹੀ ਜਿਹੜੇ ਹੈਗੇ ਆ ਕਿ ਇਕੱਲੀ ਪੁਲਿਸ ਨਹੀਂ, ਜਦ ਤੱਕ ਸਾਰੇ ਆਪਾਂ ਇਕੱਠੇ ਨਹੀਂ ਹੁੰਦੇ, ਜਦ ਤੱਕ ਸਾਰਾ ਸੁਸਾਇਟੀ, ਸਾਰੇ ਇਨਸਾਨ, ਆਪਾਂ ਸਾਰੇ ਪ੍ਰੈਸ ਇੱਕ ਨਾਲ ਰਲ ਕੇ ਨਹੀਂ ਕੰਮ ਕਰਦੇ, ਤਦ ਤੱਕ ਜਿਹੜੀ ਹੈਗੀ ਆ ਉਹ ਸਫਲਤਾ ਪੂਰੀ ਨਹੀਂ ਹੁੰਦੀ।
ਸਰ, ਮੁੱਢਲੀ ਤਫਤੀਸ਼ 'ਚ ਕੋਈ ਇਹ ਸਾਹਮਣੇ ਆਇਆ ਵੀ ਇਹਨਾਂ ਨੇ ਹੈਰੋਇਨ ਮੰਗਵਾਈ ਕਿਵੇਂ ਸੀ?